ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਤੇਗ ਭਾਦਰ ਪਿਤਾ ਜੀ ਸੰਗਾਸਨ ਦੇ ਬੈਠੇ ਨੇ ਸਤਗੁਰ ਦੀ ਸ਼ਰਨ ਦੇ ਵਿੱਚ ਭਾਈ ਬੱਜਰ ਜੀ ਆਕੇ ਚਰਨਾਂ ਤੇ ਨਮਸਕਾਰ ਕਰਦੇ ਨੇ ਇਹ ਪਰਿਵਾਰ ਸਮੇਤ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਕੁਝ ਦਿਨ ਸਤਿਗੁਰੂ ਦੀ ਸ਼ਰਨ ਚ ਰਹਿ ਕੇ ਸੇਵਾ ਕਰਦੇ ਨੇ ਬੜੇ ਪ੍ਰੇਮ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਨੇ ਅੰਮ੍ਰਿਤ ਵੇਲੇ ਜਾਗਦੇ ਨੇ ਗੁਰਬਾਣੀ ਪੜ੍ਹਦੇ ਨੇ ਗੁਰਬਾਣੀ ਸੁਣਦੇ ਨੇ ਏ ਭਾਈ ਬੱਜਰ ਜੀ ਗੁਰਮੁਖੋ ਉਹ ਗੁਰਮੁਖ ਹੋਏ ਨੇ ਜਿਨ੍ਹਾਂ ਦੇ ਪਿਤਾ ਜੀ ਵੀ ਤੇ ਦਾਦਾ ਜੀ ਵੀ ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੇਲੇ ਬੜੀਆਂ ਵੱਡੀਆਂ ਵੱਡੀਆਂ ਸਮਾਗਮਾਂ ਨਿਭਾਈਆਂ ਸਤ ਗੁਰੂ ਜੀ ਵੱਲੋਂ ਜੰਗਾਂ ਕਰਦੇ ਆ ਕਰਦੇ ਆ ਇਹਨਾਂ ਦੇ ਪਿਤਾ ਜੀ ਵੀ ਸ਼ਹੀਦ ਹੋ ਗਏ ਸਨ ਉਹ ਸਤਿਗੁਰੂ ਧੰਨ ਗੁਰ ਤੇਗ ਬਹਾਦਰ ਪਿਤਾ ਦੀ ਸ਼ਰਧ ਰਹਿ ਕੇ ਸੇਵਾ ਕਰਦੇ ਨੇ ਆਏ ਤਾਂ ਸਤਿਗੁਰ ਦੇ ਦਰਿਆਵਾਂ ਵਾਸਤੇ ਸਨ ਸਤਿਗੁਰ ਦੇ ਦਰਸ਼ਨ ਕਰਨ ਵਾਸਤੇ ਆਏ ਸਨ ਅਨੰਦਪੁਰ ਸਾਹਿਬ ਪਰ ਇਹੋ ਜਿਹੇ ਗੁਰੂ ਦੇ ਚਰਨਾਂ ਨਾਲ ਪਿਆਰ ਵੱਧ ਗਿਆ ਸਤਿਗੁਰ ਨੂੰ ਬੇਨਤੀ ਕਰਨ ਲੱਗੇ ਸਤਿਗੁਰ ਦੀ ਅਸੀਂ ਤੁਹਾਡੇ ਚਰਨਾਂ 'ਚ ਰਹਿਣਾ ਹੈ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਵੀ ਪਰਿਵਾਰ ਸਮੇਤ ਟਿਕ ਗਏ ਤੇ ਭਾਈ ਬੱਜਰ ਦੀ ਵਿੱਚ ਇੱਕ ਬੜਾ ਵੱਡਾ ਗੁਣ ਸੀ ਇਹ ਸ਼ਸਤਰ ਦੇ ਧਨੀ ਸਨ ਇੱਕ ਤਨ ਗੁਰ ਤੇਗ ਬਹਾਦਰ ਪਿਤਾ ਜੀ ਇਹਨਾਂ ਨੇ ਕੂਲ ਬੁਲਾਉਂਦੇ ਨੇ ਕਹਿੰਦੇ ਭਾਈ ਬੱਜਰ ਜੀ ਅੱਜ ਤੋਂ ਇੱਕ ਹੋਰ ਤੁਹਾਡੀ ਅਸੀਂ ਡਿਊਟੀ ਲਗਾਉਣ ਲੱਗੇ ਆ ਹੁਕਮ ਸਤਿਗੁਰ ਜੀ ਕਹਿੰਦੇ ਸਾਡੇ ਸਪੁੱਤਰ ਨੇ ਗੋਬਿੰਦ ਰਾਏ ਜੀ ਪਹਿਲਾ ਨਾਮ ਗੋਬਿੰਦ ਰਾਏ ਸਿੰਘ ਹਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਤੁਸੀਂ ਇਹਨਾਂ ਨੂੰ ਸ਼ਸਤਰ ਵਿਦਿਆ ਸਿਖਾਉਣੀ ਹੈ ਤੇ ਭਾਈ ਵੱਜਾ ਜੀ ਨੇ ਦੋਵੇਂ ਹੱਥ ਜੋੜ ਲੈ ਸਤਿਗੁਰੂ ਮੇਰੇ ਧੰਨ ਭਾਗ ਜੋ ਮੇਰੇ ਗਰੀਬ ਨੂੰ ਇਸ लायक ਤੁਸੀਂ ਸਮਝਿਆ ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਜੀ ਸਿਰ ਤੇ ਹੱਥ ਰੱਖਣਾ ਗਰੀਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਹੜੇ ਸ਼ਸਤਰ ਵਿਦਿਆ ਸਿਖਾਈ ਹੈ ਨਾ ਉਹ ਭਾਈ ਬੱਜਰ ਜੀ ਨੇ ਸਿਖਾਈ ਹੈ ਪਾਗਾਂ ਬਲ ਸ਼ਾਇਦ ਕਈਆਂ ਨੂੰ ਪਤਾ ਹੋਵੇ ਕਈਆਂ ਨੂੰ ਨਾ ਪਤਾ ਹੋਵੇ ਉਹਦਾ ਗੁਰੂ ਸਮਰੱਥ ਹੈ ਪਰ ਦੁਨਿਆਵੀ ਤੌਰ ਤੇ ਜੇ ਵੇਖਿਆ ਜਾਵੇ ਗੁਰਮੁਖੋ ਨਿਜੇ ਬਾਜੀ ਤੀਰ ਚਲਾਉਣਾ ਤਲਵਾਰ ਬਾਜੀ ਇਹ ਭਾਈ ਬੱਜਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਸਤਰ ਵਿਦਿਆ ਸਿਖਾਈ ਹੈ ਸਮਾਂ ਬੀਤਿਆ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਜਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਭਾਈ ਬੱਜਰ ਦੀ ਪਰਿਵਾਰ ਸਮਿਤ ਸੇਵਾ ਕਰਦੇ ਨੇ ਇਹਨਾਂ ਦੀ ਇੱਕ ਸੁਪੁੱਤਰੀ ਹੈ ਜਿਹਦਾ ਨਾਮ ਆਇਆ ਬੀਬੀ ਪਿੱਖਾ ਇਹਨੇ ਵੀ ਆਪਣੇ ਪਿਤਾ ਜੀ ਦੇ ਕੋਲੋਂ ਸ਼ਸਤਰ ਵਿਧਿਆ ਸਿੱਖੀ ਹੋਈ ਹੈ ਇਹ ਪਰਿਵਾਰ ਦਿਨ ਰਾਤ ਸਤ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਕਰਦੇ ਨੇ ਤੋ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੀਬੀ ਭिक्ਖਾਂ ਨੂੰ ਕੂਲ ਬੁਲਾਉਂਦੇ ਨੇ ਅੱਖ ਲੱਗੇ ਬੀਬੀ ਭिक्ਖਾਂ ਜੀ ਅੱਜ ਤੋਂ ਤੁਸੀਂ ਬੀਬੀਆਂ ਨੂੰ ਸ਼ਸਤਰ ਵਿਦਿਆ ਸਿਖਾਉਣੀ ਹੈ ਬੀਬੀਆਂ ਨੂੰ ਸਤਿਵੰਤ ਸਤਗੁਰੂ ਜੀ ਬੀਬੀ ਭिक्ਖਾਂ ਜੀ ਹੁਣ ਬੀਬੀਆਂ ਨੂੰ ਸ਼ਸਤਰ ਵਿਦਿਆ ਸਿਖਾਉਂਦੇ ਨੇ ਹੁਣ ਸਤਿਗੁਰੂ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਨੇ ਤੇ ਦੂਸਰੇ ਪਾਸੇ ਭਾਈ ਦੁਰਗਾ ਦਾਸ ਦਾ ਸੁਪੁੱਤਰ ਭਾਈ ਆਲਮ ਜੀ ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਨ ਵਿੱਚ ਰਹਿ ਕੇ ਸੇਵਾ ਕਰਦਾ ਹੈ ਭੱਜ ਭੱਜ ਕੇ ਸੇਵਾ ਕਰਦਾ ਹੈ ਸਾਡਾ ਇਤਿਹਾਸ ਕਹਿੰਦਾ ਭਾਈ ਆਲਮ ਜੀ ਬੜੇ ਫਰਤੀਲੇ ਸਨ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੇਖੋ ਭਾਈ ਆਲਮ ਜੀ ਵੱਲ ਕਿਵੇਂ ਨੱਚ-ਨੱਚ ਸੇਵਾ ਕਰਦਾ ਹੈ ਇਹ ਨੱਚ-ਨੱਚ ਸੇਵਾ ਕਰਦਾ ਹੈ ਕਿਵੇਂ ਨੱਚਦਾ ਫਿਰਦਾ ਹੈ ਤੇ ਉਸ ਦਿਨ ਤੋਂ ਭਾਈ ਆਲਮ ਜੀ ਦੇ ਨਾਲ ਪਿਛਲੇ ਬਣ ਲੱਗ ਗਿਆ ਭਾਈ ਆਲਮ ਜੀ ਨੱਚਣਾ ਜਦ ਤੁਸੀਂ ਇਤਿਹਾਸ ਨਾਮ ਸੁਣਦੇ ਨਾ ਭਾਈ ਆਲਮ ਜੀ ਨੱਚਣਾ ਪਹਿਲਾ ਨਾਮ ਸੀ ਭਾਈ ਆਲਮ ਜੀ ਤੇ ਜਦ ਗੁਰੂ ਗੋਬਿੰਦ ਸਿੰਘ ਨੇ ਆਖਿਆ ਨਾ ਵੇਖੋ ਕਿਵੇਂ ਨੱਚ-ਨੱਚ ਸੇਵਾ ਕਰਦਾ ਭਾਈ ਆਲਮ ਕਿਵੇਂ ਚਾਰ ਦੇ ਨਾਲ ਸੇਵਾ ਕਰਦਾ ਹੈ ਤੇ ਉਸ ਦਿਨ ਤੋਂ ਪਿਛਲੇ ਪਾਸੇ ਨਾਮ ਦੇ ਲੱਗ ਗਿਆ ਨੱchna ਭਾਈ ਆਲਮ ਜੀ ਨੱchna ਵੀ ਬੜੀ ਸੇਵਾ ਕਰਦੇ ਨੇ ਇਹ ਸਤਗੁਰੂ ਦੇ ਪ੍ਰਸ਼ਾਦਾ ਵੀ ਸ਼ਗਾਉਂਦੇ ਨੇ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ ਇਦਰੋਂ ਬੀਬੀ ਭਿੱਖਾ ਵੀ ਜਵਾਨ ਹੋ ਚੁੱਕੀ ਹੈ ਭਾਈ ਆਲਮ ਜੀ ਵੀ ਜਵਾਨ ਨੇ ਗੁਰਮਖੋ ਤੇ ਗੁਰੂ ਗੋਬਿੰਦ ਸਿੰਘ ਆ ਵਿੱਚ ਪੈ ਕੇ ਇਦਨੋਂ ਭਾਈ ਦੁਰਗਾਦਾਸ ਜੀ ਨੇ ਗੱਲ ਕੀਤੀ ਇਦਨੋਂ ਭਾਈ ਬੱਜਰ ਜੀ ਨੇ ਗੱਲ ਕੀਤੀ ਪਵ ਆਵ ਚੋਲੇ ਬਣ ਕੇ ਭਾਈ ਆਲਮ ਜੀ ਦਾ ਤੇ ਬੀਬੀ ਪਿੱਖਾ ਜੀ ਦਾ ਵਿਆਹ ਕਰਾਤਾ ਅਨੰਦ ਕਰਾ ਚੁਲਾਤੇ ਪੱਗਾਂ ਵਾਲਿਓ ਸਤ ਗੁਰ ਦੀ ਛੰਤ ਲੈ ਕੇ ਸੇਵਾ ਕਰਦੇ ਨੇ ਦਿਨ ਰਾਤ ਇਹਨਾਂ ਦੇ ਕਰ ਤਿੰਨ ਸੁਪੁੱਤਰ ਹੁੰਦੇ ਨੇ ਜੀ ਹੁ ਗੱਲ ਸੁਣਿਓ ਭਾਈ ਮੇਰ ਸਿੰਘ ਜੀ ਭਾਈ ਅਮੋਲਕ ਸਿੰਘ ਜੀ ਤੇ ਭਾਈ ਬਾਗੜ ਸਿੰਘ ਜੀ ਸਮਾਉਂ ਤੇ ਸਾਰੇ ਨੇ ਪਰਿਵਾਰ ਸਮੇਤ ਅਮਰਤ ਚੱਕਿਆ ਜੀ ਭਗਾ ਵਾਲਿਓ ਇੱਕ ਦਿਨ ਸਤਿਗੁਰੂ ਗੋਬਿੰਦ ਸਿੰਘ ਜੀ ਮਾਰੇ ਸਾਰੇ ਪਰਿਵਾਰ ਨੂੰ ਬੁਲਾਉਂਦੇ ਨੇ ਆਖਣ ਲਗੇ ਭਾਈ ਆਲਮ ਜੀ ਬੀਬੀ ਪਿੱਖਾ ਜੀ ਤੁਸੀਂ ਬੜੀ ਸੇਵਾ ਕਰਦੇ ਹੋ ਪਰਿਵਾਰ ਸਮੇਤ ਕੋਈ ਮੰਗ ਹੈ ਤੁਹਾਡੀ ਕੁਝ ਮੰਗ ਲਓ ਤੇ ਉਸ ਵੇਲੇ ਬੀਬੀ ਪਿੱਖਾ ਜੀ ਨੇ ਭਾਈ ਆਲਮ ਜੀ ਨਚਨਾ ਜੀ ਨੇ ਦੋਵੇਂ ਹੱਥ ਜੋੜ ਲੈ ਸਤਿਗੁਰੂ ਜੀ ਇਹ ਪਰਵਾਰ ਤੁਹਾਡਾ ਹੈ ਕੁਝ ਮੰਗ ਲਓ ਸਤਿਗੁਰੂ ਪਰਵਾਰ ਤੁਹਾਡਾ ਹੈ ਕਿਰਪਾ ਕਰਿਓ ਜੇ ਟੁੱਟੇ ਹੋ ਨਾ ਇੱਕ ਕਿਰਪਾ ਕਰਿਓ ਪਰਵਾਰ ਨੂੰ ਆਪਣੇ ਲੇਖੇ ਵਿੱਚ ਲਾ ਲਿਓ ਬੜੀ ਵੱਡੀ ਮੰਗ ਜੇ ਬਹੁਤ ਜਨਮ ਵਿਛੜੇ ਤੇ ਮਾਤੋ ਇਹ ਜਨਮ ਤੁਹਾਰੇ ਲਿਖ ਹੈ ਪਿਤਾ ਜੀ ਪਰਵਾਰ ਨੂੰ ਲੇਖੇ ਵਿੱਚ ਲਾ ਲਿਓ ਸਤ ਸੰਗਿਓ ਇਦਰਾ ਸਮਾਂ ਆਇਆ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਦੀ ਫੌਜਾਂ ਨੇ ਸਾਡਾ ਇਤਿਹਾਸ ਕਹਿੰਦਾ ਤਰੀਬਨ 6 ਮਹੀਨੇ ਤੋਂ ਵੱਧ ਘੇਰਾ ਪਾਈ ਰੱਖਿਆ ਪਹਾੜੀ ਰਾਜੇ ਵੀ ਬਾਹਰ ਦੁਖੀ ਹੋ ਗਏ ਨੇ ਅਖੀਰ ਇਹਨਾਂ ਵੇਖਿਆ ਹੁਣ ਸਾਡੀ ਪੀਛ ਨਹੀਂ ਜਾਂਦੀ ਇਹਨਾਂ ਨੇ ਧਰਮ ਦੀ ਰਾਜਨੀਤੀ ਖੇਡੀ ਧਰਮ ਦੀ ਰਾਜਨੀਤੀ ਹੁਣ ਧਰਮ ਦੀ ਰਾਜਨੀਤੀ ਖੇੜਦੇ ਨੇ ਇਹ ਕੀ ਕੀਤਾ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਕਸਮ ਖਾਦੀ ਔਰੰਗਜ਼ੇਬ ਨੇ ਵੀ ਲਿਖਤੀ ਰੂਪ ਚ ਕਸਮ ਖਾਦੀ ਪਹਾੜੀ ਰਾਜਿਆਂ ਨੇ ਆਟੇ ਦੀ ਗੌਂ ਬਣਾ ਕੇ ਕਸਮ ਖਾਦੀ ਹੈ ਗੁਰੂ ਗੋਬਿੰਦ ਸਿੰਘ ਜੀ ਇੱਕ ਵਾਰ ਅਨੰਦਗੜ੍ਹ ਦਾ ਕਿਲਾ ਖਾਲੀ ਕਰਦੇ ਹੋ ਜਿੱਥੇ ਮਰਜ਼ੀ ਚਲੇ ਜਾਓ ਇੱਕ ਵਾਰ ਅਨੰਦਪੁਰ ਦਾ ਕਿਲਾ ਖਾਲੀ ਕਰਦੇ ਹੋ ਹੁਣ ਜਦੋਂ ਇਹਨਾਂ ਨੇ ਧਰਮ ਦੀ ਓਟ ਲਈ ਧਾਰਮਿਕ ਗ੍ਰੰਥਾਂ ਦੀ ਸੌਂ ਖਾਦੀ ਜਦੋਂ ਕਸਮ ਖਾਦੀ ਇਹਨਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦਾ ਕਿਲਾ ਛੱਡਣ ਦਾ ਸਾਰੇ ਨਾਲ ਵਿਚਾਰ ਕੀਤਾ ਗੁਰਮਖੋ ਵਿਚਾਰ ਕੀਤੀ ਸਾਰਿਆਂ ਦੇ ਨਾਲ ਕਿ ਅਨੰਦਪੁਰ ਦਾ ਕਿਲਾ ਹੁਣ ਛੱਡ ਦੇਣਾ ਚਾਹੀਦਾ ਹੈ ਕਿਉਂ ਇਹਨਾਂ ਨੇ ਆਪਣੇ ਧਾਰਮਿਕ ਗ੍ਰੰਥਾਂ ਦੀ ਕਸਮ ਖਾਦੀ ਹੈ ਸਤਸੰਗਿਓ ਫਿਰ 6 ਤ 7 ਬੋ ਦਰਮਿਆਨੀ ਰਾਤ ਨੂੰ ਸਤਗੁਰੂ ਜੀ ਨੇ ਨੰਦਪੁਰ ਦਾ ਕਿਲਾ ਛੱਡਣ ਦਾ ਫੈਸਲਾ ਕੀਤਾ ਸਤਿਗੁਰ ਨੇ ਸਾਰੀ ਵਿਵਹਤਵੰਦੀ ਬਣਾਈ 50 ਸਿੰਘਾਂ ਦਾ ਜਥਾ ਭਾਈ ਉਦੇਸ ਸਿੰਘ ਜੀ ਇਹ ਭਾਈ ਉਦੇਸ ਸਿੰਘ ਜੀ ਭਾਈ ਮਨੀ ਸਿੰਘ ਦੇ ਸੁਪੁੱਤਰ ਨੇ ਜਿਨ੍ਹਾਂ ਨੇ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਂਦਾ ਸੀ ਤੇ 100 ਸਿੰਘਾਂ ਦਾ ਜਥਾ ਕਰਤਾ ਭਾਈ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਦਾ ਬੇਟਾ ਜੋ ਪਹਿਲਾਂ ਨਾਮ ਭਾਈ ਜੇਤਾ ਜੀ ਸੀ ਜੋ ਦਿੱਲੀ ਤੋਂ ਅਨੰਦਪੁਰ ਸਾਹਿਬ ਸਤਗੁਰ ਦਾ ਧੰਨ ਗੁਰੂ ਤੇਗ ਬਹਾਦਰ ਪਿੱਤਾ ਦਾ ਸੀਚ ਲੈ ਕੇ ਆਏ ਸਨ ਭਾਈ ਜੀਵਨ ਸਿੰਘ ਜੀ ਇਹਨਾਂ ਦੇ ਨਾਲ ਨੇ ਬੀਬੀ ਪਿੱਖਾ ਜੀ ਸੌ ਸਿੰਘਣ ਜਥਾ ਹੈ ਬੀਬੀ ਪਿੱਖਾ ਜੀ ਤੇ ਭਾਈ ਜੀਵਨ ਸਿੰਘ ਜੀ ਦੇ ਨਾਲ ਤੇ ਸੌ ਸਿੰਘਣ ਜਥਾ ਬਣਾਤਾ ਭਾਈ ਬਜਤਰ ਸਿੰਘ ਜੀ ਇਹ ਵੀ ਭਾਈ ਮਨੀਸ ਨੇ ਪੁੱਤਰ ਨੇ ਜਿਨ੍ਹਾਂ ਨੇ ਮਸਤ ਹਾਥੀ ਨਾਲ ਮੁਕਾਬਲਾ ਕੀਤਾ ਸੀ ਨਾਗਨੀ ਮਾਰ ਕੇ ਹਾਥੀ ਦੇ ਮੱਥੇ ਨੂੰ ਗੁਰੂਵਿੰਦ ਦਿੱਤਾ ਸੀ। ਅਨੰਦਪੁਰ ਦਾ ਕਿਲਾ 6 ਕੋ ਰਾਤ ਨੂੰ ਛੱਡਿਆ ਜਦੋਂ ਪਾਗਾ ਵਾਲਿਓ ਅਜੇ ਸਾਧਗੁਰ ਦੇ ਸਿੱਖ ਸਾਧਗੁਰ ਦਾ ਪਰਵਾੜ ਕੁਝ ਕੁ ਦੂਰ ਗਿਆ ਅਜੇ ਅਜੇ ਸ਼ਾਈ ਟਿੱਬੀ ਦੇ ਕੋਲ ਨੇ ਤੇ ਮੁਗਲਾਂ ਨੇ ਵੀ ਕਿਸਮਤ ਤੋੜ ਦਿੱਤੀਆਂ ਭਾੜੀ ਰਾਜਿਆਂ ਵੀ ਕਿਸਮਤ ਤੋੜ ਦਿੱਤੀਆਂ ਹਮਲੇ ਬੋਲ ਦਿੱਤੇ ਪਿਛੋਂ ਦੀ ਗਰਮਕੋ ਉਸ ਸਮਾਂ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੱਫਰ ਨਾਮੇ ਦੇ ਵਿੱਚ ਗੁਰਮੁਖੋ ਲਿਖਿਆ ਹੈ ਔਰੰਗਜ਼ੇਬ ਨੂੰ ਇਹਦੀਆਂ ਕਰਤੂਤਾਂ ਦਾ ਸ਼ੀਸ਼ਾ ਵਿਖਾਇਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕਹਿੰਦੇ ਕਲਗੀਧਰ ਪ੍ਰਤਮ ਕਹਿੰਦੇ ਹੈ ਔਰੰਗਜ਼ੇਬ ਨਾ ਕੋਈ ਤੇਰਾ ਦੀਨ ਹੈ ਨਾ ਕੋਈ ਤੇਰਾ ਧਰਮ ਹੈ ਨਾ ਕੋਈ ਤੇਰਾ ਇਮਾਨ ਹੈ ਔਰੰਗਜ਼ੇਬ ਇਥੋਂ ਤੱਕ ਜਿਸ ਮੁਹੰਮਦ ਸਾਹਿਬ ਦੀ ਤੁ ਗੱਲਾਂ ਕਰਦਾ ਤੈਨੂੰ ਤਾਂ ਮੁਹੰਮਦ ਸਾਹਿਬ ਤੇ ਯਕੀਨ ਵੀ ਨਹੀਂ ਹੈਗਾ ਕੀ ਕਹਿੰਦੇ ਕਲਗੀਧਰ ਪ੍ਰੀਤਮ ਜਫਰਨਾਮੇ ਦੇ ਵਿੱਚ ਕਹਿੰਦੇ ਨਾ ਇਮਾਂ ਪ੍ਰਸਤੀ ਨਾ ਉਜਾਈ ਦੀ ਨਾ ਸਾਬਿ شناਸ਼ੀ ਨਾ ਮੁਹੰਮਦ ਯਕੀਨ ਪਾਵ ਤੈਨੂੰ ਮੁਹੰਮਦ ਸਾਹਿਬ ਤੇ ਯਕੀਨ ਨਹੀਂ ਹੈਗਾ ਆਉਂਦੀ ਫੌਜ ਨੂੰ ਠੱਲ ਪਾਉਂਦੇ ਨੇ ਭਾਈ ਉਹਦੇ ਸਿੰਘ ਜੀ ਨਾਲ ਪੰਜਾਹ ਸਿੰਘਾਂ ਦਾ ਜਥਾ ਹੈ ਜਦ ਮੁਕਾਬਲਾ ਸ਼ੁਰੂ ਹੋ ਗਿਆ ਅਗਲੇ ਪਾਸੇ ਪਿੰਡ ਝੱਖੀਆਂ ਦੇ ਜੂਤੇ ਬੀਬੀ ਪਿੱਖਾ ਜੀ ਭਾਈ ਜੀਵਨ ਸਿੰਘ ਜੀ ਸੌ ਸਿੰਘਣ ਜੱਥਾ ਨਾਲ ਹੈ ਇੱਥੇ ਵੀ ਫੌਜਾਂ ਦੇ ਨਾਲ ਮੁਕਾਬਲਾ ਸ਼ੁਰੂ ਹੋ ਗਿਆ ਇਧਰੋਂ ਭਾਈ ਉਦੇ ਸਿੰਘ ਜੀ ਜੂਝਦੇ ਆ ਜੂਝਦਾ ਸੀਧੇ ਜਾਂ ਪੀ ਗਏ ਜੀ ਅਗਲੇ ਪਾਸੇ ਵੀ ਹੁਣ ਝੱਖੀਆਂ ਪਿੰਡ ਦੇ ਜੂਤੇ ਵੀ ਮੁਕਾਬਲਾ ਹੋ ਰਿਹਾ ਹੈ। ਕਮਸਾਂ ਦਾ ਜਦ ਹੋ ਰਿਹਾ ਹੈ। ਤੇ ਸਤਗੁਰੂ ਸਰਸਾ ਦੇ ਕੰਡੇ ਤੇ ਪਹੁੰਚ ਗਏ ਨੇ। ਸਾਡਾ ਇਤਿਹਾਸ ਕਹਿੰਦਾ ਇੱਥੇ ਸਤਗੁਰੂ ਜੀ ਨੇ ਫਿਰ ਅੰਮ੍ਰਿਤ ਵੇਲਾ ਵੀ ਸੰਭਾਲਿਆ। ਆਪ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਇੱਥੇ। ਕੁਝ ਸਿੰਘਾਂ ਨੂੰ ਪਹਿਲੇ ਦੇ ਖਿਹੜ ਦਿੱਤਾ। ਆਪ ਸਤਗੁਰੂ ਜੀ ਨੇ ਇੱਥੇ ਸਰਸਾ ਦੇ ਕੰਡੇ ਪਰਿਵਾਰ ਸਮੇਤ ਇੱਥੇ ਤੱਕ ਪਰਿਵਾਰ ਇਕੱਠਾ ਹੈ। ਸਤਗੁਰ ਜੀ ਨੇ ਅੰਮ੍ਰਿਤ ਵੇਲਾ ਸੰਭਾਲਿਆ ਇੱਥੇ ਵੀਰੇ ਵੇਖੋ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੂੰ ਹੱਥੋਂ ਬੁਲਿਹਾਰੇ ਜਾਈਏ ਤੂੰ ਹੱਥੋਂ ਸੜਕੇ ਜਾਈਏ ਤੁਸੀਂ ਆਉਣ ਵਾਲੇ ਸਿੱਖਾਂ ਲਈ ਇਹ ਪੂਰਨੇ ਬਦ ਤੇ ਸਿੱਖੋ ਜਿਸ ਹਾਲ ਤੇ ਮਰਦੀ ਹੋ ਜੋ ਅੰਮ੍ਰਿਤ ਵੇਲਾ ਸੰਭਾਲਣਾ ਹੀ ਸੰਭਾਲਣਾ ਹੈ ਸਤਗੁਰ ਜੀ ਨੇ ਇੱਥੇ ਅੰਮ੍ਰਿਤ ਵੇਲਾ ਸੰਭਾਲਿਆ ਗੁਰਮਖੋ ਇਧਰੋਂ ਚੱਖਿਆ ਪਿੰਡ ਦੇ ਜੂ ਤੇ ਬਾਬਾ ਜੀਵਨ ਸਿੰਘ ਜੀ ਬੀਬੀ ਭਿਖਾ ਜੀ ਇਹ ਵੀ ਦੁਸ਼ਮਣਾਂ ਦੇ ਨਾਲ ਜੂਝਦੇ ਪਏ ਨੇ ਬੀਬੀ ਭਿਖਾ ਜੀ ਐਡੀ ਦਲੇਰੀ ਨਾਲ ਲੜਦੇ ਪਏ ਨੇ ਕਾਹ ਹੋ ਲੜਦੇ ਪਏ ਨੇ ਮੁਗਲ ਵੀ ਹੈਰਾਨ ਹੋ ਗਏ ਪਹਾੜੀ ਰਾਜੇ ਵੀ ਹੈਰਾਨ ਹੋ ਗਏ ਇੱਕ ਬੀਬੀ ਐਡੀ ਦਲੇਰੀ ਦੇ ਨਾਲ ਪਾਗਾ ਵਾਲਿਓ ਇਹਨੇ ਨੂੰ ਲੁੱਕ ਕੇ ਫਿਰ ਕਿਸੇ ਮੁਗਲ ਨੇ ਪਠਾਨ ਨੇ ਗੁਰਮੁਖ ਗੋਲੀ ਜਲਾਈ ਤੇ ਬੀਬੀ ਭਿਖਾਂ ਜਿਹਦੇ ਮੱਥੇ ਤੇ ਗੋਲੀ ਵੱਜੀ ਤੇ ਬੀਬੀ ਭਿਖਾਂ ਜੂਜਿਆ ਜੂਜਿਆ ਝੱਖਿਆ ਪਿੰਦ ਜੂਜ ਤੇ ਸ਼ਹੀਦ ਹੋ ਗਏ ਇਧਰੋਂ ਬਾਬਾ ਜੀਵਨ ਸਿੰਘ ਦੀ ਸ਼ਹੀਦ ਹੋ ਗਏ ਕੁਝ ਇਤਿਹਾਸਕਾਰ ਕਹਿੰਦੇ ਨੇ ਬਾਬਾ ਜੀਵਨ ਸਿੰਘ ਦੀ ਚਮਕੌਰ ਦੀ ਗੜ੍ਹ ਜੀ ਸ਼ਹੀਦ ਹੋਏ ਪਰ ਜ਼ਿਆਦਾ ਇਤਿਹਾਸਕਾਰ ਕਹਿੰਦੇ ਨੇ ਝੱਖਿਆ ਪਿੰਦ ਜੂਜ ਜੀ ਬਾਬਾ ਜੀਵਨ ਸਿੰਘ ਜੀ ਉੱਥੇ ਸ਼ੀਧਿਆ ਜਾਮ ਪੀਤਾ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੁੰਦੀ ਹੈ ਸਤਗੁਰੂ ਨੇ ਕਿ ਸਿੱਖਾ ਕੇ ਦਾ ਸਤਗੁਰੂ ਜੀ ਭਾਈ ਉਹਦੇ ਸੇ ਕੁ ਸ਼ੀਦੇ ਜਾਮ ਪੀ ਚੁੱਕੇ ਨੇ ਬੀਬੀ ਭਿੱਖਾਂ ਵੀ ਸ਼ੀਦੇ ਜਾਮ ਪੀ ਚੁੱਕੀ ਹੈ ਮੇਰੇ ਸਤਗੁਰੂ ਜੀ ਜਦੋਂ ਸਰਸਾ ਨਦੀ ਪਾਰ ਕੀਤੀ ਇੱਥੋਂ ਪਰਵਾੜ ਤਿੰਨ ਹਿੱਸਿਆਂ 'ਚ ਹੋ ਗਿਆ ਪਾਗਾ ਵਾਲਿਓ ਜੋ ਬੀਬੀ ਭਿੱਖਾਂ ਦਾ ਘਰ ਵਾਲਾ ਭਾਈ ਆਲਮ ਸਿੰਘ ਨੱਚਣਾ ਇਹ ਚਮਕੌਰ ਦੀ ਗੜੀ ਜਾ ਕੇ ਸ਼ਹੀਦ ਹੁੰਦਾ ਹੈ ਦੋਸ ਪੁੱਤਰ ਨੇ ਭਾਈ ਮੇਰ ਸਿੰਘ ਤੇ ਭਾਈ ਅਮੋਲੇ ਸਿੰਘ ਇਹ ਵੀ ਚਮਕੌਰ ਦੀ ਗੜੀ ਸ਼ਹੀਦ ਹੁੰਦੇ ਨੇ ਤੀਸਰਾ ਪੁੱਤਰ ਸੀ ਜੋ ਉਹ 1740 ਦੇ ਅੰਮ੍ਰਿਤਸਰ ਦੀ ਜੰਗ 'ਚ ਸ਼ਹੀਦ ਹੁੰਦਾ ਹੈ ਜੋ ਬੀਬੀ ਭਿੱਖਾ ਦਾ ਪਿਤਾ ਸੀ ਭਾਈ ਬੱਜਰ ਸਿੰਘ ਜੀ ਇਸ ਚੱਪੜ ਜੀ ਦੇ ਮੈਦਾਨ ਦੇ ਵਿੱਚ ਭਾਈ ਬੰਦਾ ਸਿੰਘ ਬਹਾਦਰ ਨਾਲ ਲੜਦੇ ਪਏ ਨੇ ਜਦੋਂ ਸਹਿਬ ਜਹਾਜਾਂ ਨੇ ਗੁਰਮੁਖੋ ਬਦਲਾ ਲਿਆ ਜਦੋਂ ਸੰਹਾਂ ਦੀ ਇਟਨੇਟ ਵਜਾਈ ਭਾਈ ਬੱਜਰ ਸਿੰਘ ਜੀ ਇੱਥੇ ਸੀ ਜੀ ਆਮ ਪੀਂਦੇ ਨੇ ਗੁਰਮੁਖੋ ਇਹ ਸਾਰਾ ਪਰਿਵਾਰ ਹੀ ਜੇ ਜਾਮ ਪੀ ਗਿਆ ਤੇ ਮੰਗਿਆ ਕਿ ਸੀ ਬੀਬੀ ਪੀਖਾ ਨੇ ਇਹ ਕਲਗੀਧਰ ਬੀਤਮ ਜੀ ਸਾਰਾ ਪਰਿਵਾਰ ਹੀ ਤੁਹਾਡੇ ਲੇਖੇ ਵਿੱਚ ਲੱਗ ਜਾਵੇ ਅੱਜ ਗੁਮਖੋ ਬੀਬੀ ਪੀਖਾ ਦੇ ਤਿੰਨ ਪੁੱਤਰ ਵੀ ਸ਼ਹੀਦ ਹੋ ਗਏ ਨੇ ਘਰ ਵਾਲਾ ਵੀ ਸ਼ਹੀਦ ਪਿਤਾ ਵੀ ਸ਼ਹੀਦ ਜੋ ਸਤਗੁਰੂ ਕੋਲ ਮੰਗਿਆ ਸੀ ਗੁਮਖੋ ਅੱਜ ਸਤਗੁਰੂ ਨੇ ਉਹ ਦਾਤ ਝੋਲੀ ਚ ਪਾਈ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆ ਗੁਮਖੋ ਅਗਾ ਨਹੀਂ ਜਾਂਦੇ ਆਉਣ ਵਾਲੇ ਸਮੇਂ ਦੇ ਸਤਿਗੁਰੂ ਅਗੜੀਆਂ ਵਿਚਾਰਾ ਫਿਰ ਸੇਵਾ ਲੈਣ ਸਤਿਗੁਰੂ ਜੀ ਦਸ ਦੀ ਬੁੱਲਾ ਬਖਸ਼ੋ ਜੀ ਜੇ ਬਖਸ਼ਦੇ ਉਹਦੇ ਉਹ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ